ਆਮ ਆਦਮੀ ਇੱਕ ਹੁੰਦਾ ਪੋਲੀਟੀਕਲ, ਜਿਹੜਾ ਵਿਦਿਆਰਥੀ ਸਟਰਗਲ ਦੇ, ਭਗਵੰਤ ਮਾਨ ਹੋਣਾਂ ਦੇ ਵੀ ਪੈਰ ਥੱਲੇ ਬਟੇਰਾ ਹੋਇਆ। ਇਹਨਾਂ ਨੂੰ ਬੁਲਾਉਣ ਵਾਲੇ, ਸੱਦਣ ਵਾਲੇ ਪ੍ਰੋਫੈਸਰ ਮਨਜੀਤ ਸਿੰਘ ਉਹਨਾਂ ਨਾਲ ਗੱਲ ਕਰ ਲਿਓ ਤੁਸੀਂ, ਮੈਂ ਇਹਨਾਂ ਨੂੰ ਮਿਲਿਆ ਨਹੀਂ, ਉਹੀ ਇਹਨਾਂ ਨਾਲ ਰਾਬਤਾ ਰੱਖਦੇ। ਇਹਨਾਂ ਨੂੰ ਇਹ ਪੁੱਛ ਲਿਓ ਕਿ ਜਿਸ ਦਿਨ ਧਰਮਵੀਰ ਗਾਂਧੀ ਸਾਹਿਬ ਜਾਂ ਹੋਰ ਬੰਦੇ ਉੱਥੇ ਦਿੱਲੀ ਮਿਲਣ ਗਏ ਸੀ, ਇਹ ਨਹੀਂ ਸੀ ਪਹੁੰਚੇ। ਅਗਲੇ ਦਿਨ ਉਹ ਸ਼ਾਮ ਨੂੰ ਮਨਜੀਤ ਸਿੰਘ ਉਹਨਾਂ ਨੇ ਕਿਹਾ ਸੀ ਵੀ ਪਹੁੰਚ ਜਾਓ ਸਵੇਰੇ ਉੱਥੇ, ਤੇ ਉਹ ਮੁੜ ਕੇ ਕਹਾਣੀ ਤੁਹਾਡੇ ਸਾਹਮਣੇ ਆ। ਉਸ ਸਮੇਂ ਬੰਦੇ ਚੁਣੇ ਗਏ ਸੀ ਜਿਹੜੇ ਪੋਲੀਟੀਕਲ ਸੀਗੇ। ਧਰਮਵੀਰ ਗਾਂਧੀ ਸੀਗਾ, ਪੋਲੀਟੀਕਲ ਸੀਗਾ, ਸਾਧੂ ਸਿੰਘ ਸੀ, ਪੋਲੀਟੀਕਲ ਸੀਗੇ, ਡਾਕਟਰ ਦਲਜੀਤ ਸਿੰਘ ਬਹੁਤ ਪੋਲੀਟੀਕਲ ਸੀਗੇ, ਲੈਫਟ ਬੈਕਗ੍ਰਾਉਂਡ ਦੇ ਸੀਗੇ। ਇਸੇ ਤਰੀਕੇ ਨਾਲ ਭਾਈ ਬਲਦੀਪ ਸਿੰਘ ਪੋਲੀਟੀਕਲ ਸੀਗੇ। ਇਸੇ ਤਰੀਕੇ ਦੇ ਨਾਲ ਸੁੱਚਾ ਸਿੰਘ ਛੋਟੇਪੁਰ ਪੋਲੀਟੀਕਲ ਸੀਗੇ, ਫੂਲਕਾ ਸਾਹਿਬ ਪੋਲੀਟੀਕਲ ਸੀਗੇ, ਜਿਹੜੇ IFS Khalsa ਸਾਹਿਬ ਪੋਲੀਟੀਕਲ ਸੀਗੇ। ਸਧਾਰਨ ਤੇ ਪੋਲੀਟੀਕਲ ਦਾ ਮਤਲਬ ਹੈਗਾ ਵੀ ਇਹ ਨਹੀਂ ਹੈ ਕਿ ਉਹਨੂੰ ਫੜ ਕੇ ਲੈਣ ਤਾਂ ਜਿੱਦਾਂ ਕਹਿਤਾ ਸੀ ਵੀ ਉਹ ਮੁੱਖ ਮੰਤਰੀ ਦੇ ਸਾਹਮਣੇ ਕਹਿੰਦੇ ਸੀ ਵੀ ਉਹੀ ਜੀ ਪਤਾ ਨਹੀਂ ਕੀ ਉਹ ਜਿਹੜੇ MLA ਸਾਹਿਬ ਬਣੇ ਆ ਕਿ ਉਹ ਕਿਹੜਾ ਕੰਮ ਕਰਦੇ ਸੀਗੇ, ਪਤਾ ਨਹੀਂ ਉਹ ਮੋਬਾਈਲ ਦਾ ਉਹਨਾਂ ਦਾ ਕੀ ਸੀਗਾ, ਸਾਡੇ ਆਪਣੇ ਇਲਾਕੇ ਦੇ ਵਿੱਚ ਉਹ ਕਿ ਬੱਸ ਚਲਾਉਂਦੇ ਸੀਗੇ ਜਾਂ ਕੋਈ ਹੋਰ ਸੀਗੇ, ਉਹ they are not political. ਇਹ ਅਨਫੋਰਚੂਨੇਟ ਪਾਰਟ ਆ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਣਾਉਣ ਵਾਸਤੇ ਜਿਹੜੇ ਪੋਲੀਟੀਕਲ ਲੋਕ ਸੀਗੇ, ਉਹ ਸ਼ਾਂਤੀ ਭੂਸ਼ਣ ਸੀਗੇ, ਉਹ ਪ੍ਰਸ਼ਾਂਤ ਭੂਸ਼ਣ ਸੀਗੇ, ਐਡਮਿਰਲ ਜਿਹੜੇ ਹੈਗੇ ਸੀਗੇ ਆਪਣੇ ਐਡਮਿਰਲ ਸਾਹਿਬ ਸੀਗੇ, ਫਿਰ ਉਸ ਤੋਂ ਬਾਅਦ ਯੋਗਿੰਦਰ ਯਾਦਵ ਸੀਗੇ, LK Jha ਸਾਹਿਬ ਸੀਗੇ, ਪ੍ਰੋਫੈਸਰ ਆਨੰਦ ਕੁਮਾਰ ਸੀਗੇ, ਐਡਮਿਰਲ ਰਾਮਦਾਸ ਸੀਗੇ, ਹੋਰ ਬਹੁਤ ਸਾਰੇ ਸੀ, ਆਸ਼ੂਤੋਸ਼ ਸਾਹਿਬ ਸੀ, ਹੋਰ ਬਹੁਤ ਸਾਰੇ ਸੀਗੇ। ਕੇਜਰੀਵਾਲ ਤਾਂ ਲੱਗ ਗਿਆ ਪੈਰ ਥੱਲੇ ਬਟੇਰਾ, ਇਹ ਪੋਲੀਟੀਕਲ ਨਹੀਂ ਸੀਗਾ, ਇਹਨੇ ਬੈਨੀਫਿਟ ਲਿਆ। ਇਸੇ ਕਰਕੇ ਇਹ ਮੂਵਮੈਂਟ ਨੇ ਬਹੁਤਾ ਸਸਟੇਨ ਨਹੀਂ ਕਰਨਾ। ਆਮ ਆਦਮੀ ਪਾਰਟੀ ਦਾ ਸਟਰਕਚਰਲ ਡਿਕਲਾਈਨ ਹੋਣਾ ਹੈ, ਇਹਦਾ ਅਸਮ ਗਣ ਸੰਗਰਾਮ ਪਰਿਸ਼ਦ ਵਾਲਾ ਹਾਲ ਹੋਣਾ ਵਾ, ਕਿਉਂਕਿ ਇਹ ਪੋਲੀਟੀਕਲ ਨਹੀਂ ਹੈ। ਜਾਂ ਜਿਹੜੇ ਪੋਲੀਟੀਕਲ ਬੰਦੇ ਸੀ ਇਹਨਾਂ ਨੇ ਉਹਨਾਂ ਨੂੰ ਲਾਂਭੇ ਕਰ ਦਿੱਤਾ। ਤੁਸੀਂ ਵੀ ਦੇਖੋ ਜਿਹੜੇ ਪੋਲੀਟੀਕਲ ਬੰਦੇ ਸੀਗੇ ਤੁਹਾਡੇ ਲੁਧਿਆਣੇ ਦੇ ਵਿੱਚ, ਉਹ ਵਕੀਲ ਸਾਹਿਬ ਹੁੰਦੇ ਸੀ ਮੇਰੇ ਖਿਆਲ ਗਰੇਵਾਲ ਸਾਹਿਬ, ਉਹ ਪੋਲੀਟੀਕਲ ਸੀਗੇ। ਹੋਰ ਬਹੁਤ ਸਾਰੇ ਪੋਲੀਟੀਕਲ ਸਾਹਿਬ, ਜਾਂ ਜਿਹੜੇ ਆਪਣੇ ਕੁੰਵਰ ਵਿਜੇ ਪ੍ਰਤਾਪ ਸਾਹਿਬ ਸੀਗੇ, ਉਹ ਅਫਸਰ ਤੇ ਹੈ ਪਰ ਉਹ ਪੋਲੀਟੀਕਲ ਹੈਗੇ ਆ। ਇਹਨਾਂ ਨੂੰ ਚਾਹੀਦੇ ਆ ਯੈਸ ਮੈਨ, ਔਰ ਇਹ ਇੱਕ ਕਾਰਪੋਰੇਟ ਤਰੀਕੇ ਨਾਲ ਚਲਾਉਂਦੇ ਆ, ਬਿਜ਼ਨਸ ਕਿੱਥੋਂ ਆਉਂਦਾ ਵਾ, ਮਕੈਨੀਕਲ ਤਰੀਕੇ ਦੇ ਨਾਲ। ਤੇ ਉਹ ਟੋਣਾ ਲੱਗ ਗਿਆ। ਮੈਂ ਲਿਖੂੰਗਾ ਇਹਦੇ ਉੱਤੇ, ਮੈਂ ਆਰਟੀਕਲ ਲਿਖ ਰਿਹਾ ਇਹਦੇ ਉੱਤੇ ਕਿ ਟੋਣਾ ਕਿੱਦਾਂ ਲੱਗਾ। ਲੋਕਾਂ ਨੇ ਪੁਰਾਣਿਆਂ ਤੋਂ ਦੁਖੀ ਸੀਗੇ, ਜਿਹੜੇ ਟੂ ਮੱਚ ਪੋਲੀਟੀਕਲ ਸੀਗੇ, ਖਾਨਦਾਨੀ ਸੀਗੇ, ਕਰਪਟ ਸੀਗੇ, ਆਪਣੇ ਰਿਸ਼ਤੇਦਾਰਾਂ 'ਚ ਭੈਣਾਂ ਭਰਾਵਾਂ 'ਚ ਟਿਕਟਾਂ ਵੰਡਣ ਵਾਲੇ ਸੀ, ਲੋਕੀ ਨਫ਼ਰਤ ਕਰਦੇ ਸੀ। ਲੋਕਾਂ ਐਕਸਪੈਰੀਮੈਂਟ ਕੀਤਾ ਇਹਨਾਂ ਵਾਸਤੇ, ਪਰ ਇਹਨਾਂ ਨੇ ਬੈਕ ਟਰੈਕ ਕੀਤਾ, ਇਹ ਲੋਕਾਂ ਦੀ ਐਕਸਪੈਕਟੇਸ਼ਨ ਤੇ ਨਹੀਂ ਆਏ।
42% ਲੋਕਾਂ ਨੇ ਕਿਹਾ ਸੀਗਾ ਕਿ ਸਾਨੂੰ ਡਿਵੈਲਪਮੈਂਟ ਚਾਹੀਦੀ ਆ, ਗਵਰਨੈਂਸ ਚਾਹੀਦੀ ਆ, ਉਹ 'ਚ ਸਾਰਾ ਕੁਝ ਆਉਂਦਾ ਸੀ, ਕਰਪਸ਼ਨ ਵੀ ਖਤਮ ਹੋਣੀ ਚਾਹੀਦੀ ਸੀਗੀ, ਲਾਅ ਐਂਡ ਆਰਡਰ ਵੀ ਚਾਹੀਦਾ ਸੀਗਾ, ਪੋਲੀਟੀਕਲ ਅਕਾਊਂਟੇਬਿਲਟੀ ਵੀ ਚਾਹੀਦੀ ਸੀਗੀ, ਬਿਊਰੋਕਰੇਟਿਕ ਅਕਾਊਂਟੇਬਿਲਟੀ ਵੀ ਚਾਹੀਦੀ ਸੀਗੀ, ਸਾਰਾ ਕੁਝ ਚਾਹੀਦਾ, ਇੰਪਲਾਇਮੈਂਟ ਵੀ ਚਾਹੀਦੀ ਸੀਗੀ। ਲੋਕਾਂ ਨੇ ਵੱਡਾ ਜਵਾਬ ਦਿੱਤਾ। 17 ਦੇ ਵਿੱਚ ਲੋਕਾਂ ਨੇ ਵੰਡਵਾਂ ਜਵਾਬ ਦਿੱਤਾ ਸੀਗਾ ਕਿ ਭਾਈ ਸਾਨੂੰ ਇਹ ਵੀ ਚਾਹੀਦਾ, ਡਿਵੈਲਪਮੈਂਟ ਚਾਹੀਦੀ ਆ, ਸਾਨੂੰ ਡਰੱਗ ਵਾਲਾ ਪਾਸਾ ਵੀ ਚਾਹੀਦਾ। ਲੋਕਾਂ ਨੂੰ ਸਮਝ ਆ ਗਈ ਆ ਕਿ ਡਿਵੈਲਪਮੈਂਟ ਤਾਂ ਹੋਊਗੀ ਜੇ ਡਰੱਗ ਫ੍ਰੀ ਹੋਊਗਾ, ਕਿਉਂਕਿ ਇਹਨਾਂ ਨੇ ਵਾਅਦੇ ਕੀਤੇ ਸੀਗੇ, ਸਾਰੇ ਵਾਅਦੇ, ਇੰਪਲਾਇਮੈਂਟ ਦਾ ਵਾਅਦਾ ਕੀਤਾ ਸੀ, ਡਰੱਗ ਫ੍ਰੀ ਦਾ ਕੀਤਾ ਸੀਗਾ, ਧਾਰਮਿਕ ਮੁੱਦਿਆਂ ਨੂੰ ਰਿਜ਼ੋਲਵ ਕਰਨ ਦੀ ਗੱਲ ਕੀਤੀ ਸੀਗੀ, ਕਰਪਸ਼ਨ ਨੂੰ ਫ੍ਰੀ ਕਰਨ ਦੀ ਗੱਲ ਕੀਤੀ ਸੀਗੀ, ਪੋਲੀਟੀਕਲ ਅਕਾਊਂਟੇਬਿਲਟੀ ਦੀ ਗੱਲ ਕੀਤੀ ਸੀ, ਅਸੀਂ ਸਧਾਰਨ ਲੋਕਾਂ ਵਾਂਗ ਰਵਾਂਗੇ। ਉਹ ਪੋਲੀਟੀਕਲ ਪਾਰਟੀ, ਤੇਜਾ ਸਿੰਘ ਸੁਤੰਤਰ ਦੀ ਗੱਲ ਦੇਖ ਲਓ, ਸਤਪਾਲ ਡਾਂਗ ਉਹਨਾਂ ਦੀ ਗੱਲ ਦੇਖ ਲਓ, 1980 ਤੱਕ ਜਿਹੜੇ ਸਾਡੇ ਪੋਲੀਟੀਕਲ ਲੀਡਰ ਸੀਗੇ ਕਿੱਦਾਂ ਆਮ ਲੋਕਾਂ 'ਚ ਰਹਿੰਦੇ ਸੀਗੇ, ਸਾਦਿਆਂ ਕੱਪੜਿਆਂ 'ਚ ਰਹਿੰਦੇ ਸੀਗੇ, ਹੈਂ, ਕੋਈ ਉਹਨਾਂ ਕੋਲ ਉਹ ਨਹੀਂ ਸੀ ਹੁੰਦਾ ਉਸ ਤਰੀਕੇ ਦੇ ਨਾਲ। ਈਵਨ ਇਨਕਲੂਡਿੰਗ ਬਾਦਲ ਸਾਹਿਬ ਵੀ 80 ਤੱਕ ਜਦੋਂ ਲੋਕਾਂ ਦੇ ਹੀਰੋ ਸੀਗੇ। ਇਹਨਾਂ ਨੇ ਕਿਹਾ ਸੀ ਵੀ ਉਹ ਤੋਂ ਬਾਅਦ ਸਾਡੀ ਰਾਜਨੀਤੀ ਬਹੁਤ ਖਰਾਬ ਹੋ ਗਈ, ਕਰਪਟ ਹੋ ਗਈ, ਭਾਈ ਭਤੀਜਾਵਾਦ ਆ ਗਿਆ, ਬਿਜ਼ਨਸ ਬਣ ਗਿਆ, ਧੰਦਾ ਬਣ ਗਿਆ। ਲੋਕਾਂ ਨੇ ਵੋਟ ਇਹ ਇਮੈਜੀਨੇਸ਼ਨਾਂ ਦਿੱਤੀ ਸੀ, ਲੋਕਾਂ ਦੀ ਇਮੈਜੀਨੇਸ਼ਨ ਵੀ ਯਾਰ ਇਹ ਅਸੀਂ ਉਹ ਪੁਰਾਣੇ ਦਿਨ ਚਾਹੁੰਦੇ ਹਾਂ, ਅਸੀਂ ਉੱਦਾਂ ਦੀ ਰਾਜਨੀਤੀ ਚਾਹੁੰਦੇ ਹਾਂ, ਅਸੀਂ ਬਦਲਵੀਂ ਰਾਜਨੀਤੀ ਚਾਹੁੰਦੇ। ਇਸੇ ਕਰਕੇ ਇਹਨਾਂ ਦੇ ਸਮੇਂ ਦੇ ਵਿੱਚ ਵੋਟਾਂ ਪਾਰਟੀ ਨੂੰ ਪਈਆਂ, ਕਿਹੜੀ? ਆਮ ਆਦਮੀ ਪਾਰਟੀ। ਇੱਕ ਸਿੰਬਲ ਸੀਗਾ ਝਾੜੂ, ਇੱਕ ਸਿੰਬਲ। ਸੁਖਵਿੰਦਰ, ਸਿੰਬਲ ਦੀ ਬਹੁਤ ਇੰਪੋਰਟੈਂਸ ਹੁੰਦੀ ਆ। ਅਕਾਲੀ ਦਲ ਦੀ ਤੱਕੜੀ ਦੀ ਬਹੁਤ ਇੰਪੋਰਟੈਂਸ ਸੀਗੀ ਕਿ ਇਨਸਾਫ ਹੋਆ ਬਿਨਾਂ ਕਿਸੇ ਵਿਤਕਰੇ ਤੋਂ। ਕਾਂਗਰਸ ਦੇ ਹੱਥ ਦਾ ਮਤਲਬ ਸੀਗਾ ਕਿ ਇਹ ਗਰੀਬਾਂ ਦੇ ਨਾਲ ਆ। ਬੀਜੇਪੀ ਦਾ ਇਹ ਹੁੰਦਾ ਸੀਗਾ ਕਮਲ ਦਾ ਫੁੱਲ ਵੀ ਗੰਦਾ ਬਹੁਤ ਹੋ ਗਿਆ ਸਿਸਟਮ, ਪੋਲੀਟੀਕਲ ਸਿਸਟਮ, ਰਾਜਨੀਤੀ, ਅਸੀਂ ਇਦਾਂ ਦੀ ਰਾਜਨੀਤੀ ਦਵਾਂਗੇ ਕਿ ਉਹ ਗੰਦਗੀ ਦੇ ਵਿੱਚੋਂ ਵੀ ਇੱਕ ਜਿਹੜਾ ਫੁੱਲ ਜਿਹੜਾ ਲੋਕਾਂ ਦੀ ਆਸ ਬਣਿਆ ਰਹੂਗਾ। ਇਹ ਸਿੰਬਲ ਦੀ ਬਹੁਤ ਇੰਪੋਰਟੈਂਸ ਹੁੰਦੀ ਹੈ। ਝਾੜੂ ਇਸੇ ਕਰਕੇ ਰੱਖਿਆ ਗਿਆ ਸੀ। ਇਹਨਾਂ ਨੂੰ ਪੁੱਛਿਓ ਨਾ ਕਿਸੇ ਨੂੰ ਕਿ ਕਦੋਂ ਝਾੜੂ ਕਿਹਨੇ ਰੱਖਿਆ ਸੀਗਾ, ਆਮ ਆਦਮੀ ਪਾਰਟੀ ਦਾ ਨਾਂ ਕਿੱਥੋਂ ਆਇਆ ਸੀਗਾ, ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ। ਇਹਦੇ ਚੱਲਦੇ ਗੱਡੇ ਦੇ ਉੱਤੇ ਛਾਲ ਮਾਰ ਰਹੇ ਹੋ ਗਏ। ਦਲੇਰ ਮਹਿੰਦੀ ਦਾ ਗਾਣਾ ਹੈ ਉਹ ਕਿਹੜਾ, ਗੱਡੇ ਵੇ ਗਡੀਰੀ ਦੇ ਉੱਤੇ ਛਾਲ ਕਰਨ ਵਾਲੇ ਸਾਰੇ ਉਹ ਹੈਗੇ ਆ। ਇਸ ਕਰਕੇ ਬਹੁਤਾ ਟਿਕਣਾ ਨਹੀਂ ਇਹਨਾਂ ਨੇ। ਦੂਸਰੀ ਗੱਲ, ਇਹਨਾਂ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ ਕਿ ਇਹਨਾਂ ਆਰਗੇਨਾਈਜੇਸ਼ਨ ਸਟਰਕਚਰ ਨੂੰ ਤਕੜਾ ਨਹੀਂ ਕੀਤਾ, ਇਹਨਾਂ 'ਚ ਦਮ ਨਹੀਂ ਹੈਗਾ। ਕੇਜਰੀਵਾਲ ਐਂਡ ਕੰਪਨੀ ਜੋ ਦਿੱਲੀ ਦੀ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਦੀ ਮੈਜੋਰਟੀ ਸੀ, ਕਾਂਗਰਸ ਦੇ ਬੰਦਿਆਂ ਨੇ ਉੱਥੋਂ ਵਿਡਰਾਅ ਕਰ ਜਾਣਾ ਸੀਗਾ, ਇਹਨਾਂ ਨੇ ਆਪਣਾ ਮੇਅਰ ਵਾਸਤੇ ਬੰਦਾ ਨਹੀਂ ਖੜਾ ਕੀਤਾ।
ਇਸ ਕਰਕੇ ਇਹ ਤਾਂ ਇੱਕ ਵਪਾਰ ਵਾਲਾ ਸਿਸਟਮ ਆਇਆ ਸਾਰਾ ਉਹਦੇ ਵਿੱਚ। ਕੇਜਰੀਵਾਲ ਪਬਲਿਕਲੀ ਕਹਿੰਦਾ ਕਿ ਮੈਂ ਜਿਸ ਬੀਜੇਪੀ ਦੀ ਨੀਤੀ ਦੇ ਵਿੱਚ ਵਿਸ਼ਵਾਸ ਉਹਦਾ, 370 ਤੇ ਕੁਛ ਨਹੀਂ ਬੋਲਿਆ, ਮੁੱਖ ਮੰਤਰੀ ਕੁਛ ਨਹੀਂ ਬੋਲਿਆ। ਅੱਜ ਮੁੱਖ ਮੰਤਰੀ ਸਾਹਿਬ, ਇਹ ਚੰਗੀ ਗੱਲ ਲੱਗੀ ਜਦੋਂ ਆਪਣੇ ਮੋਦੀ ਸਾਹਿਬ ਦੇ ਖਿਲਾਫ ਉਹ ਜਿਹੜਾ ਖਾਸ ਕਰਕੇ ਵਿਜ਼ਟਾਂ ਦੀ ਗੱਲ ਕਰਦੇ, ਪਰ ਕੀ ਮੁੱਖ ਮੰਤਰੀ ਸਾਹਿਬ 370 ਤੇ ਨਹੀਂ ਸੀ ਬੋਲ ਸਕਦੇ? ਜਾਂ ਉਸ ਤੋਂ ਬਾਅਦ ਮਨੀਪੁਰ ਤੇ ਨਹੀਂ ਸੀ ਬੋਲ ਸਕਦੇ ਇਸ ਤਰੀਕੇ ਦੇ ਨਾਲ? ਜਾਂ ਦੂਸਰੇ ਪਾਸੇ ਹੋ ਰਿਹਾ ਉਹ ਨਹੀਂ ਹੋ ਸਕਦੇ? ਉਹਦੇ ਵਿੱਚੋਂ ਸਟੈਂਡ ਨਹੀਂ ਸੀ ਲੱਗਦੀ, ਨਹੀਂ ਲਿਆ ਇਹਨਾਂ ਨੇ, ਯੂਨੀਫਾਰਮ ਸਿਵਲ ਕੋਡ ਪਾਸੇ ਲਾਏ ਆ। ਤਾਂ ਸਟਰਕਚਰਲ ਇਸ਼ੂ ਹੈਗੇ, ਲੋਕਾਂ ਨੇ ਵੋਟਾਂ ਦੇਤੀਆਂ, ਸਾਰਾ ਕੁਝ ਹੋ ਗਿਆ, ਹੁਣ ਝੱਲਣਾ ਪੈਣਾ, 5 ਸਾਲ ਤਾਂ ਕੱਢਣੇ ਪੈਣੇ ਆ। ਅਮਰਿੰਦਰ ਦੇ ਵੀ ਕੱਢਦੇ ਸੀਗੇ, ਅਕਾਲੀਆਂ ਦੇ ਵੀ 10 ਸਾਲ ਕੱਢਦੇ ਸੀਗੇ, ਪਰ ਅਨਫਾਰਚੂਨੇਟ ਪੰਜਾਬ ਦੀ ਹੈ। ਤੁਹਾਡੇ ਮੁੱਦੇ ਜਿਹੜੇ ਬਹੁਤ ਹੋਰ ਸੀਰੀਅਸ ਹੋ ਰਹੇ ਆ, ਆਰਥਿਕ ਤੁਹਾਡਾ ਜਿਹੜਾ ਸਿਸਟਮ ਆ ਉਹ ਵਿਗੜ ਰਿਹਾ ਹੈ, ਤਾਂ ਬਿਊਰੋਕਰੇਟਿਕ ਸਟਰਕਚਰ ਜਿਹੜਾ ਹੈਗਾ ਉਹ ਲਾਰਜਰ ਦੈਨ ਸਾਈਜ਼ ਹੋ ਰਿਹਾ, ਅਕਾਊਂਟੇਬਿਲਟੀ ਨਹੀਂ ਹੈਗੀ। ਪੁਲਿਸ ਵਾਲੇ ਦੇਖੋ ਕਿਸ ਤਰੀਕੇ ਦੇ ਨਾਲ ਬੰਦਿਆਂ ਨੂੰ ਮਾਰਨ ਡਏ ਆ। ਤੁਹਾਡਾ ਬਠਿੰਡੇ ਵਾਲਾ ਕੇਸ ਉਹਦੇ ਵਿੱਚੋਂ ਆ ਗਿਆ, ਜਾਂ ਹੁਣੇ ਮੇਰੇ ਖਿਆਲ ਇੱਕ ਮੈਂ ਪੜ੍ਹ ਰਿਹਾ ਸੀਗਾ ਬਿਕਰਮ ਸਿੰਘ ਦਾ, ਇਹ ਜਿਹੜਾ ਹੈਗਾ ਸੀ ਉੱਥੇ ਉਹਦੇ ਕੇਸ ਦੇ ਵਿੱਚ, ਮਜੀਠੀਆ ਦੇ ਕੇਸ ਦੇ ਵਿੱਚ ਇੱਕ ਕੋਰਟ ਦਾ ਬੰਦਾ ਸੀਗਾ, ਉਹਦੇ ਨਾਲ ਮਿਸਬਿਹੇਵ ਕੀਤਾ ਔਰ ਉਹਦੇ ਵਿੱਚ ਸ਼ਾਇਦ ਕੇਸ ਵੀ ਹੋ ਗਿਆ ਉਹ, ਕਿਉਂਕਿ ਜੱਜ ਦੇ ਕਹਿਣ ਤੇ ਕੇਸ ਹੋ ਗਿਆ। ਤੋ ਇਸ ਕਰਕੇ ਇਹਨਾਂ ਨੇ ਤਾਣਾ ਬਾਣਾ ਵਿਗਾੜਿਆ ਹੈ। ਇਤਿਹਾਸ ਦੇ ਵਿੱਚ ਇਹ ਇਸ ਕਰਕੇ ਨਹੀਂ ਜਾਣੇ ਜਾਣਗੇ ਵੀ ਇਹ ਜਿਹੜਾ ਹੈਗਾ ਵੀ ਇਹਨਾਂ ਨੇ ਕੋਈ ਨਵੀਂ ਲੀਹ ਪਾਈ ਸੀਗੀ। ਇਤਿਹਾਸ ਇਸ ਕਰਕੇ ਜਾਣੇ ਜਾਣਗੇ ਇਹਨਾਂ ਨੂੰ ਬਹੁਤ ਵੱਡਾ ਮੌਕਾ ਦਿੱਤਾ ਸੀ, 92 ਸੀਟਸ, ਸਾਰਾ ਪੰਜਾਬ ਇਹਨਾਂ ਦੇ ਨਾਲ ਹੈ, ਲੋਕੀ ਡਟ ਕੇ ਇਹਨਾਂ ਦੇ ਨਾਲ। ਪਰ ਜਿਹੜੀ ਬੈਕ ਸਟੈਬਿੰਗ ਜੇ ਕੱਲ੍ਹ ਨੂੰ ਖੁਦਾ ਨਾ ਖਾਸਤਾ ਇਹ ਠੀਕ ਆ ਕਿ ਅਗਲੇ ਪਾਸੇ ਰਾਜਨੀਤੀ ਕਿੱਦਾਂ ਦੀ ਆਉਂਦੀ ਉਹ ਤੋਂ ਆਉਂਦਾ ਵਾ, ਤੇ ਮੁੜ ਕੇ ਇਹਨਾਂ ਲਈ ਇਹ ਚੈਲੰਜ ਹੋਊਗਾ। ਇਸ ਕਰਕੇ ਇਹ ਪੋਲੀਟੀਕਲ ਨਹੀਂ ਬਣ ਸਕੇ, ਪੋਲੀਟੀਕਲ ਮੂਵਮੈਂਟ ਨਹੀਂ ਲਿਆ ਸਕੇ, ਲੋਕਾਂ ਨੂੰ ਪੋਲੀਟੀਸਾਈਜ਼ ਨਹੀਂ ਕਰ ਸਕੇ, ਆਪਣੇ ਐਮਐਲਏ ਨੂੰ ਲੋਕਾਂ ਦੇ ਨਾਲ ਨਹੀਂ ਜੋੜ ਸਕੇ, ਐਮਐਲਏ ਜਿਹੜੇ ਹੈਗੇ ਸਰਕਾਰ ਦੇ ਨਾਲ ਨਹੀਂ ਜੁੜ ਸਕੇ, ਲਿੰਕੇਜ ਨਹੀਂ ਹੈਗਾ, ਕਿਉਂਕਿ ਪੋਲੀਟੀਕਲ ਜਿਹੜਾ ਆਰਗੇਨਾਈਜੇਸ਼ਨ ਸਟਰਕਚਰ ਉਹ ਹੈ ਹੀ ਨਹੀਂ ਹੈ। ਵਨ ਮੈਨ ਆ, ਕੋਈ ਕਨਵੀਨਰ ਵੀ ਹੁੰਦਾ ਵਾ, ਇਹ ਕੋਈ ਪਾਰਟੀ ਸੀਈਓ ਦਾ ਦਫ਼ਤਰ ਹੈਗਾ ਵਾ। ਔਰ ਜਿਸ ਤਰੀਕੇ ਨਾਲ ਪਾਵਰ ਨੂੰ ਸੈਂਟਰਲਾਈਜ਼ ਕੀਤਾ ਗਿਆ, ਆਮ ਲੋਕਾਂ ਦੀ ਪਰਸੈਪਸ਼ਨ ਹੈਗੀ ਆ ਕਿ ਪਾਵਰਾਂ ਉੱਤੇ ਆ, ਕਿਹਨੇ ਚੀਫ ਸੈਕਟਰੀ ਲੱਗਣਾ, ਕਿਹਨੇ ਡੀਜੀਪੀ ਲੱਗਣਾ, ਕਿਹਦੀ ਕਿੱਥੇ ਬਦਲੀ ਹੋਣੀ ਆ, ਕਿਹੜੀ ਪਾਲਿਸੀ ਆਉਣੀ ਆ। ਤੇ ਡਰ ਸਾਰਿਆਂ 'ਚ ਪਾਇਆ ਗਿਆ ਵਾ ਵੀ ਜੇ ਤੂੰ ਮੇਰੀ ਗੱਲ ਨਹੀਂ ਮੰਨੇਗਾ, ਚਾਹੇ ਐਮਐਲਏ ਹੋਵੇ ਚਾਹੇ ਹੋਰ ਦੂਸਰਾ ਹੋਵੇ, ਤੇ ਫਿਰ ਤੈਨੂੰ ਜਿਹੜਾ ਉਹਦਾ ਮੁਆਵਜ਼ਾ ਜਿਹੜਾ ਉਹ ਦੇਣਾ ਪਊਗਾ। ਤੋ ਇਸ ਕਰਕੇ ਇਹ ਸਾਡੇ ਲਈ ਕੋਈ ਬਹੁਤ ਮਤਲਬ ਜੇ ਕਿਹਾ ਜਾਵੇ ਕਿ ਪੋਜ਼ਿਟਿਵ ਹੋਈ ਗੱਲ ਪੰਜਾਬ ਵਾਸਤੇ, ਮੈਨੂੰ ਨਹੀਂ ਲੱਗਦਾ। ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀਆਂ ਆਸਾਂ ਸੀਗੀਆਂ, ਪਰ ਅਲਟੀਮੇਟਲੀ ਸਲੋ ਹੁਣ 1.5 ਸਾਲ ਰਹਿ ਗਿਆ, ਡਿਕਲਾਈਨ ਹੋਣਾ ਹੈ।
ਬਹੁਤ ਬੁਰੀ ਤਰ੍ਹਾਂ ਡਿਕਲਾਈਨ ਹੋਣਾ ਵਾ। ਲੈਂਡ ਪਾਲਿਸੀ ਤਾਂ ਤੁਸੀਂ ਭੁੱਲ ਜਾਓ, ਜਿਹੜੇ ਹੋਰ ਮੁੱਦੇ ਆ ਉਹ ਮੁੱਦੇ ਇਹਨਾਂ ਕੋਲ ਨਹੀਂ ਸੰਭਾਲੇ ਜਾਣੇ। ਪਿੰਡਾਂ 'ਚ ਤਾਂ ਪਹਿਲਾਂ ਹੀ ਵੈਸੇ ਇਹਨਾਂ ਦੇ ਜਿਹੜੇ ਲੀਡਰ ਹੈਗੇ ਆ, ਉਹ ਪਰਸੋਨਾ ਨਾਨ ਗ੍ਰਾਂਟਾ ਬਣ ਗਏ ਆ। ਲੋਕੀ ਕਹਿੰਦੇ ਇੱਥੇ ਨਾ ਆਓ। ਔਰ ਜਿਹੜੀ ਲੋਕਾਂ ਨੇ ਵਰਡਿੰਗ ਪਿੰਡਾਂ ਦੇ ਵਿੱਚ ਕੁਝ ਪਿੰਡਾਂ 'ਚ ਰੱਖੀ ਆ, ਉਹ ਵੀ ਠੀਕ ਨਹੀਂ ਹੈ ਕਿ ਉਹ ਜਿਹੜਾ ਕੰਪੈਰੀਜ਼ਨ ਕਰ ਰਹੇ ਆ ਉਹ ਠੀਕ ਨਹੀਂ ਹੈਗੀ। ਤੁਸੀਂ ਚੁਣਿਆ ਹੈ ਉਹਨਾਂ ਨੂੰ, ਝੱਲੋ 5 ਸਾਲ ਵਾਸਤੇ, ਪਰ ਸਮੱਸਿਆ ਇਹ ਹੈ ਕਿ ਇਹ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ, ਇਹ ਉਹਨਾਂ 'ਚ ਬਹਿਣ ਨੂੰ ਤਿਆਰ ਨਹੀਂ ਹੈ, ਕਿਉਂਕਿ ਇਹ ਪੋਲੀਟੀਕਲ ਨਹੀਂ ਹੈਗੇ। ਇਹ ਪੋਲੀਟੀਕਲ ਬੰਦੇ ਜਿਹੜੇ ਹੈਗੇ ਸੀ, ਉਹਨਾਂ ਨੂੰ ਪਾਵਰ ਮਿਲ ਗਈ।